ਪਿੱਛੇ ਘਰ ਦੇ ਵਿੱਚ ਚੋਰੀ ਹੋ ਗਈ, ਮੇਰੇ ਵੱਡੇ ਬ੍ਰਦਰ ਦਾ ਘਰ ਵਾ, ਅਤੇ ਅਸੀਂ ਆ ਕੇ ਦੇਖਿਆ ਕਿ ਲੋਕ ਖੁੱਲ੍ਹੇ ਸੀਗੇ ਸਾਰੇ ਅਤੇ ਜਿੱਥੇ ਵੀ ਅਲਮਾਰੀ ਸੀਗੀ ਉਹ ਪਰਟੀਕੂਲਰ ਉਹੀ ਚੀਜ਼ ਉਹਨਾਂ ਨੇ ਹੈਗਾ ਤੋੜੀ ਉਹ ਆ, ਅਤੇ ਜਿੰਨਾ ਵੀ ਕੈਸ਼ ਸੀਗਾ, ਗੋਲਡ ਸੀਗਾ, ਸਾਰਾ ਕੁਛ ਲੈ ਗਏ ਆ।
ਹੂੰ ਹੂੰ
ਅਤੇ ਆਹ ਮੁਹੱਲਾ ਦੇਖ ਲਓ ਤੁਸੀਂ, ਸਾਰਾ ਹੈਗਾ ਬੰਦ ਵਾ, ਫਿਰ ਵੀ ਲੋਕ ਇੱਥੇ ਬਾਹਰ ਬੈਠੇ ਆ। ਲੋਕਾਂ ਨੂੰ ਬੰਦਾ ਆਇਆ, ਚੋਰੀ ਕਰਕੇ ਲੈ ਗਿਆ।
2-3 ਘੰਟਿਆਂ 'ਚ ਚੋਰੀ ਹੋ ਗਈ।
ਹੂੰ
ਹਾਂ, ਮਤਲਬ ਕਿ ਅਸੀਂ ਗਏ ਹੈਗੇ ਆ 12 ਕੁ ਵਜੇ ਘਰੋਂ ਗਏ ਆ ਅਤੇ 2 ਕੁ ਵਜੇ ਅਸੀਂ ਆਏ ਹਾਂ ਅਤੇ ਉਨੇ ਕੁ ਟਾਈਮ ਪੀਰੀਅਡ ਅੰਦਰ ਚੋਰੀ ਹੋ ਗਈ।
ਹੂੰ
ਅਤੇ ਤੁਸੀਂ ਦੇਖ ਲਓ ਜੀ, ਨਾ ਕਿਤੇ ਕੈਮਰਾ ਆ।
ਹੂੰ
ਗੌਰਮੈਂਟ ਨੂੰ ਵੀ ਇੱਥੇ ਕੈਮਰੇ ਕੁਮਰੇ ਆਪਣੇ ਹੈ ਲਗਵਾਉਣੇ ਚਾਹੀਦੇ ਆ।
ਹੂੰ
ਅਸੀਂ ਮਾਰਕੀਟ 'ਚ ਵੀ ਜਾ ਕੇ ਆਏ ਹਾਂ, ਉੱਥੇ ਵੀ ਕੋਈ ਕੈਮਰਾ ਹੈ ਨਹੀਂ।
ਹੂੰ
ਅਤੇ ਸਾਨੂੰ ਬਸ ਇਹੀ ਅਪੀਲ ਆ ਕਿ ਜਿਹੜਾ ਵੀ ਚੋਰ ਆ ਉਹਨੂੰ ਫੜਿਆ ਜਾਵੇ। ਅਤੇ ਮੇਰੇ ਵੱਡੇ ਬ੍ਰਦਰ ਹੁਣ ਗਏ ਹੈਗੇ ਪੁਲਿਸ ਸਟੇਸ਼ਨ ਗਏ ਰਿਪੋਰਟ ਲਿਖਾਉਣ।
ਹੂੰ ਤੇ ਕੀ ਮੰਗ ਕਰਦੇ ਜਿੱਦਾਂ ਤੁਸੀਂ ਵੀ ਇੰਨੀਆਂ ਤੰਗ ਗਲੀਆਂ ਦੇ ਵਿੱਚ ਆ ਕੇ ਸਾਰੀ ਘਟਨਾ ਵਾਪਰੀ ਆ, ਕੀ ਮੰਗ ਕਰਦੇ ਪ੍ਰਸ਼ਾਸਨ?
ਅਤੇ ਪ੍ਰਸ਼ਾਸਨ, ਹਾਂਜੀ, ਪ੍ਰਸ਼ਾਸਨ ਨੂੰ ਇਹੀ ਆ ਕਿ ਕੈਮਰੇ ਲਗਾਏ ਜਾਣ ਸਾਰੇ ਪਾਸੇ।
ਹੂੰ
ਅਤੇ ਜੋ ਵੀ ਹੁਣ ਅਸੀਂ ਕੀ ਕਹਿ ਸਕਦੇ, ਸਾਡਾ ਤਾਂ ਹੁਣ ਮਤਲਬ ਲੋਸ ਹੋ ਗਿਆ ਕਿੰਨਾ ਸਾਰਾ।
ਹੂੰ
ਤੇ ਜਿੱਦਾਂ ਮਤਲਬ ਕਿ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਤੇ ਕੀ ਆਪਾਂ ਪ੍ਰਸ਼ਾਸਨ ਮੂਹਰੇ ਮੰਗ ਰੱਖਦੇ ਹਾਂ ਆਪਾਂ?
ਮੰਗ ਬਸ ਇਹੀ ਹੈ ਜਿਹੜੇ ਜਿਹੜੇ ਨਸ਼ੇ ਵਾਲੇ ਬੰਦੇ ਆ ਅਤੇ ਜਿਹੜੇ ਪਰਟੀਕੂਲਰ ਬੰਦੇ ਹੁਣ ਆਉਂਦੇ ਆ ਇੱਥੇ, ਕੋਈ ਕਬਾੜੀਆ ਆਉਂਦਾ, ਕੁਛ ਆਉਂਦਾ, ਉਹਨਾਂ ਨੂੰ ਪਰਟੀਕੂਲਰ ਪਤਾ ਹੋਵੇ ਹਰੇਕ ਨੂੰ ਕਿ ਕੌਣ ਕੌਣ ਬੰਦਾ ਆ ਰਿਹਾ, ਕਿੱਦਾਂ ਨਹੀਂ।
ਹੂੰ
ਅਤੇ ਬਾਕੀ ਤਾਂ ਹੁਣ ਅਸੀਂ ਤਾਂ ਆਪਣਾ ਸਾਰਾ ਕੁਛ ਸੇਵ ਕਰਕੇ ਗਏ ਸੀਗੇ ਕਿ ਪਤਾ ਸਾਰਾ ਕੁਛ ਸੇਫਟੀ ਆ, ਪਰ ਇਹਦੇ ਵਿੱਚ ਹੁਣ ਹੈਗਾ ਪ੍ਰਸ਼ਾਸਨ ਹੀ ਕੁਛ ਅੱਗੇ ਮਦਦ ਕਰੇ ਸਾਡੇ, ਦੇਖੇ ਕਿੱਦਾਂ ਕੀ ਨਹੀਂ।
ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ। ਅਸੀਂ ਉੱਥੇ ਗਏ ਸੀਗੇ 11:30 ਵਜੇ, ਤਾਂ 2, 3, 2:30 ਵਜੇ ਅਸੀਂ ਆਏ ਹਾਂ। ਸਾਡੇ ਘੰਟੇ ਵਿੱਚ ਆਉਂਦਿਆਂ ਨੂੰ ਆ ਕੇ ਦੇਖਿਆ, ਬਾਹਰਲੇ ਲੋਕ ਖੁੱਲ੍ਹੇ ਹੋਏ ਸੀਗੇ, ਤਾਂ ਚਾਬੀ ਸਾਡੇ ਕੋਲ ਸੀਗੀ। ਤਾਂ ਮੈਂ ਆ ਕੇ ਦੇਖਿਆ, ਮੈਂ ਕਿਹਾ, ਮੇਰੇ ਨਾਲ ਛੋਟੀ ਜਿਹੀ ਬੇਟੀ ਆਈ ਸੀ, ਮੈਂ ਕਿਹਾ ਵੀ ਮੈਂ ਅੰਦਰ ਜਾ ਕੇ ਦੇਖਦੀ ਹਾਂ, ਵੀ ਚੱਲ ਤੂੰ ਪਿੱਛੇ ਰਹਿ, ਤਾਂ ਮੈਂ ਦੇਖਾਂ ਅੰਦਰ ਕੁਛ ਮਤਲਬ ਕਿ ਕੋਈ ਬੰਦਾ ਨਾ ਲੁਕਿਆ ਹੋਵੇ। ਮੈਂ ਜਦੋਂ ਆ ਕੇ ਦੇਖਿਆ, ਅੰਦਰਲੇ ਸਾਰਾ ਸਮਾਨ ਵੀ ਇੱਥੇ ਖਿਲਰਿਆ ਪਿਆ ਸੀਗਾ ਤੇ ਲੋਕ ਟੁੱਟੇ ਹੋਏ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਹਾਂਜੀ, ਗੋਲਡ ਵੀ ਲੈ ਕੇ ਗਏ ਆ।
ਕਿੰਨਾ ਗੋਲਡ ਸੀਗਾ ਜੀ?
ਗੋਲਡ ਵੀ ਮੇਰੇ ਚਾਰ ਲੇਡੀਜ਼ ਸੀਗੀਆਂ ਤੇ ਚਾਰ ਜੈਂਟਸ ਮੁੰਦੀਆਂ ਸੀਗੀਆਂ, ਇੱਕ ਚੈਨੀ ਸੈੱਟ ਮੇਰਾ ਸੀਗਾ, ਇੱਕ ਦੂਜਾ ਸੈੱਟ ਸੀਗਾ ਤੇ ਛੇ ਵੰਗਾਂ ਸੀਗੀਆਂ, ਇੱਕ ਉਹ ਸੀਗਾ।
ਕੋਈ ਕੈਸ਼ ਵਗੈਰਾ ਵੀ ਲੈ ਗਏ?
ਤੇ ਕੋਈ ਕੈਸ਼ ਵੀ ਲੈ ਗਏ ਆ?
ਹਾਂਜੀ, ਇੱਕ ਲੱਛੀ ਸੀਗੀ, ਇੱਕ ਬ੍ਰੈਸਲੇਟ।
ਕੈਸ਼ ਕਿੰਨਾ ਲੈ ਗਏ ਜੀ?
1.5-2 ਲੱਖ ਰੁਪਈਆ ਸੀਗਾ।
ਤੇ ਤੁਹਾਡਾ ਕੁੱਲ ਮਿਲਾ ਕੇ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ ਹੁਣ?
ਹੁਣ ਤੁਸੀਂ ਆਪ ਹੀ ਹਿਸਾਬ ਕਿਤਾਬ ਲਾ ਲਓ ਕਿੰਨਾ।
ਹੂੰ
ਨਹੀਂ, ਫੇਰ ਵੀ ਲਗਭਗ ਆਈਡੀਆ ਹੋਈ ਜਾਂਦਾ ਕਿ ਇੰਨਾ ਕੁ ਹੋ ਗਿਆ।
ਹੁਣ ਮੈਂ ਇੱਦਾਂ ਕੁਛ ਦੱਸ ਨਹੀਂ ਸਕਦੀ, ਤੁਸੀਂ ਮੈਨੂੰ।
ਤੇ ਇਸ
ਤੇ ਆਪਣੇ ਇੱਥੇ ਕੋਈ ਕੈਮਰੇ ਵਗੈਰੇ ਬਾਹਰ ਲੱਗੇ ਆ ਕੋਈ ਘਰ ਦੇ ਬਾਹਰ ਜਾਂ ਕੋਈ ਗਲੀ ਦੇ ਵਿੱਚ?
ਹਾਂਜੀ, ਕੈਮਰਾ ਲੱਗਾ ਸੀ ਉਹਦੇ ਵਿੱਚ।
ਕੈਮਰਿਆਂ 'ਚ ਆਏ ਕੋਈ ਵਿਅਕਤੀ?
ਇੱਕ ਆਇਆ ਵਿਅਕਤੀ ਉਹ।
ਕੋਈ CCTV ਕੈਮਰੇ ਦੇ ਵਿੱਚ ਬੰਦੇ ਆਏ ਹੋਣ?
ਹਾਂਜੀ, ਉਹਦੇ ਵਿੱਚ ਉਹਨੇ ਟੋਪੀ ਪਾਈ ਹੋਈ ਆ, ਇਹ ਨਹੀਂ ਹੁਣ ਪਤਾ ਕੌਣ ਸੀਗਾ।
ਤੇ ਕਿੰਨੇ ਨੌਜਵਾਨ ਦਿਖਾਈ ਦਿੰਦੇ ਆ ਉਹਦੇ ਵਿੱਚ?
ਕੋਈ ਕਹਿੰਦੇ ਕਬਾੜੀਆ ਵੀ। ਹਾਂਜੀ।
ਕਿੰਨੇ ਨੌਜਵਾਨ?
ਕਿੰਨੇ ਵਿਅਕਤੀ ਸੀਗੇ ਜੀ?
ਇੱਕੋ ਹੀ ਸੀਗਾ, ਉਹ ਅੰਦਰ ਨਿਕਲਦਾ ਦੇਖਿਆ ਉਹਨਾਂ ਨੇ, ਸਾਡੇ ਗੁਆਂਢੀਆਂ ਨੇ।
ਤੇ ਇਸ ਮਾਮਲੇ ਵਿੱਚ ਪੁਲਿਸ ਸ਼ਿਕਾਇਤ ਕੀਤੀ ਤੁਸੀਂ?
ਹਾਂਜੀ, ਲਿਖਾਇਆ, ਰਿਪੋਰਟ ਲਿਖਾਈ।
ਪੁਲਿਸ ਆਈ ਸੀ ਮੌਕੇ ਤੇ?
ਹਾਂਜੀ। ਹਾਂਜੀ।
ਤੇ ਕੀ ਮੰਗ ਰੱਖਦੇ ਆਪਾਂ?
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ ਆ। ਸਾਡਾ ਸਾਰਾ ਸਮਾਨ, ਸਾਡੇ ਤਾਂ ਬਹੁਤ, ਅਸੀਂ ਤਾਂ ਲੁੱਟੇ ਗਏ ਆ।
ਨਹੀਂ, ਜਿੱਦਾਂ ਇਹ ਛੋਟੀਆਂ ਗਲੀਆਂ ਦੇ ਵਿੱਚ ਘਰ ਆ, ਇੱਥੇ ਵੀ ਇਦਾਂ ਦੀ ਘਟਨਾ ਹੋਣੀ, ਕੀ ਮੰਗ ਕਰਦੇ?
ਅੱਗੇ ਕਦੀ ਵੀ ਨਹੀਂ ਹੋਇਆ ਇਦਾਂ, ਪਹਿਲੀ ਵਾਰ ਹੋਇਆ ਸਾਡੇ ਨਾਲ ਇਹ ਚਾਂਸ।
हम 12 बजे के आसपास गए हैं, 11:30 12 बजे, और वापस आए हैं 2:30-3 बजे वापस आए हैं। जब आया तो देखा कि बाहर का ताला खुला हुआ था। इन्होंने खोला, देखा ताला खुला हुआ था। इन्होंने फिर अंदर आके एकदम चेक किया और ये जो सामान है हाँ, ये सामान जो है गायब था ये बस।
ਤਾਲਾ ਵੀ ਹੈ ਨਹੀਂ ਸੀਗਾ।
इसके बाद ये परेशान रोने लग गए।
ਤੇ ਕੋਈ ਸੀਸੀਟੀਵੀ ਕੈਮਰੇ 'ਚ ਵਿਅਕਤੀ ਆਏ ਹੋਣ?
CCTV camera वो सामने लगा हुआ है। वो पुलिस वाले आए थे, उन्होंने देखा भी था। बाकी वो बताएंगे।
ਕੋਈ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ?
नुकसान तो काफ़ी हुआ है।
ਫਿਰ ਵੀ ਕਿੰਨਾ ਕੁ?
नुकसान गोल्ड, बिल्कुल गोल्ड इनका सारा गोल्ड है इनका, जो कैश है सब मिला।
ਕੋਈ ਗੋਲਡ ਵਗੈਰਾ ਵੀ? ਕੈਸ਼ ਕਿੰਨਾ ਸਰ?
कैश ये बता रहे हैं कि डेढ़, हाँ, 1.5 लाख के आसपास है, डेढ़ आधा
ਹਾਂਜੀ, 2-2.5 ਲੱਖ, 1.5-2 ਲੱਖ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ ਲਗਭਗ?
अब गोल्ड गो गहना अब पता नहीं कितने का होगा।
ਇਤਨਾ ਨਹੀਂ ਹੁਣ ਮੈਨੂੰ ਸਾਰਾ ਸਾਰਾ ਮਿਲਾ ਕੇ ਕਿੰਨੇ ਦਾ ਬਣ
10। हाँ,
ਤੇ ਹੋਰ ਵੀ ਕੋਈ ਨੁਕਸਾਨ ਹੋਇਆ ਇਸ ਤੋਂ ਇਲਾਵਾ?
इसके अलावा इनकी नंद आई हुई थी।
ਇਹਨਾਂ ਨਨਦ ਆਈ ਹੋਈ ਸੀ।
उनका जो सामान उन्होंने रखाया हुआ था वो भी जो है, हाँ, वो उनका सामान भी ले गए।
ਉਹ ਬੈਠੀ ਦੀਦੀ, ਉਹਨਾਂ ਦਾ ਵੀ ਸਮਾਨ।
ਸ਼ਾਦੀ ਕਿੱਥੇ ਗਏ ਸੀਗੇ ਦੇਖਣ?
ਅਰਬਨ ਸਟੇਟ ਗਏ ਸੀ।
ਅਰਬਨ ਸਟੇਟ ਗਏ। ਕਿੰਨੇ ਵਜੇ ਗਏ ਸੀਗੇ?
ਹਾਂਜੀ, ਅਸੀਂ 11:30 ਵਜੇ ਗਏ ਸੀਗੇ।
ਤੇ ਮਤਲਬ ਇਹ 2-3 ਘੰਟਿਆਂ ਦੇ ਵਿੱਚ ਵਿੱਚ ਹੀ ਸਾਰਾ?
ਹਾਂਜੀ, 2:30-3 ਵਜੇ ਅਸੀਂ ਆ ਗਏ।
हम 2:30-3 बजे आए तब तक
ਕੋਈ ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ?
ਸ਼ੱਕ ਹੁਣ ਸਾਨੂੰ ਤਾਂ ਕਿਤੇ ਕਿਸੇ ਤੇ ਕਹਿ ਨਹੀਂ ਸਕਦੇ ਹਾਂ।
ਤੇ ਤੁਸੀਂ ਹੁਣ ਪੁਲਿਸ ਨੂੰ ਦਿੱਤੀ ਸੂਚਨਾ ਸਾਰੀ?
ਹਾਂਜੀ,
ਆਏ ਸੀ ਮੌਕੇ ਤੇ?
पुलिस ने कंप्लेंट आई थी, लिख के ले गई है।
ਤੇ ਕੀ ਮੰਗ ਕਰਦੇ ਹੋ ਤੁਸੀਂ?
मांगे हमारा सामान मिल जाए, इससे ज़्यादा हमें क्या चाहिए? वो मिल जाए बस, हाँ, हमारी सारी परेशानी गायब हो जाएगी।
ਸਾਡੇ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਤੇ ਅਸੀਂ ਅੱਜ ਉੱਧਰ ਚਲੇ ਗਏ, ਮਈਆਂ ਵਗੈਰਾ ਸੀਗਾ। ਅਸੀਂ 11:30 ਵਜੇ ਗਏ ਆ, 3 ਵਜੇ ਵਾਪਸ ਆਏ ਆ। ਸਾਡੇ ਆਉਂਦਿਆਂ ਨੂੰ ਆ ਸਾਰਾ ਕੰਮ ਹੋਇਆ ਪਿਆ ਸੀ ਤੇ ਮੈਂ ਰਾਤੀ ਇਹਨੂੰ ਆਪਣਾ ਪਰਸ ਫੜਾਇਆ, ਉਹਦੇ ਵਿੱਚ ਮੇਰੀ ਇੱਕ ਚੇਨ ਸੀਗੀ, ਇੱਕ ਟੋਪਸ ਸੀਗੀ, ਇੱਕ ਸਹਾਰੇ ਸੀ, 10,000 ਰੁਪਈਆ ਕੈਸ਼ ਸੀਗਾ। ਮੈਂ ਇਹਨੂੰ ਫੜਾਤਾ, ਮੈਂ ਕਿਹਾ ਵੀ ਚਲੋ ਆਪਣੇ ਕੋਲ ਸੰਭਾਲ ਲਾ, ਵੀ ਜਾਣਾ ਆਉਣਾ ਪੈਂਦਾ। ਤੇ ਜਦੋਂ ਆਏ ਉਹ ਵੀ ਵਿੱਚ ਹੈ ਨਹੀਂ ਸੀ ਪਰਸ ਦੇ।
ਜਿਹੜੀ ਚੈਨ ਗੋਲਡ ਦੀ ਸੀ?
ਹਾਂਜੀ, ਗੋਲਡ ਦੀ।
ਕਿੰਨੇ ਤੋਲੇ ਦੀ ਸੀ?
3 ਕੁ ਤੋਲੇ ਦੀ ਹੋਣੀ ਆ।
3 ਤੋਲੇ ਦੀ।
ਹਾਂਜੀ।
ਤੇ ਕੈਸ਼ ਵਗੈਰਾ ਵੀ ਸੀ?
ਹਾਂਜੀ, 10,000 ਕੈਸ਼ ਸੀਗਾ।
10,000 ਕੈਸ਼।
ਹਾਂਜੀ।
10,000 कैश एक था, 3,000 उधर भी था ना?
ਹਾਂਜੀ, 3000 ਮੇਰਾ ਦੂਸਰੇ ਪਰਸ ਸੀਗਾ, ਉਹ ਪਰਸ ਵੀ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹਦੇ 'ਚ ਥੋੜ੍ਹੇ ਖੁੱਲ੍ਹੇ ਪੈਸੇ ਸੀਗੇ।
जो दूसरे कमरे में से निकाला।